ਤੇ ਇੱਥੇ ਆਪਾਂ ਟ੍ਰੇਡ ਪਲਾਨ ਕਰਾਂਗੇ ਅਪਸਾਈਡ ਦੀ। ਪੰਦਰਾਂ ਮਿੰਟ ਦਾ ਕੈਂਡਲ ਦੋ ਸੌ ਵੀਹ ਦੇ ਉੱਤੇ ਕਲੋਜ਼ ਕਰ ਚੁੱਕਿਆ, ਜਿਸ ਤਰ੍ਹਾਂ ਕੱਲ੍ਹ ਤੁਹਾਨੂੰ ਦੱਸਿਆ ਸੀ। ਤੇ ਇੱਥੇ ਆਪਾਂ ਬਾਈ ਕਰ ਰਹੇ ਹਾਂ ਕਾਲ ਸਾਈਡ ਨੂੰ ਤੇਈ ਦੋ ਸੌ ਦਾ ਸੀ ਈ, ਠੀਕ ਹੈ। ਤੇ ਆਪਾਂ ਬਾਈ ਕਰ ਲਿਆ ਤੇ ਹੁਣ ਆਪਾਂ ਸਟਾਪ ਲਾਸ ਲਗਾਵਾਂਗੇ। ਸਟਾਪ ਲਾਸ ਆਪਣਾ ਹੋਊਗਾ ਬਾਰਾਂ ਤੇਰਾਂ ਪੁਆਇੰਟਾਂ ਦਾ, ਜਿਹੜਾ ਲਾਸਟ ਸਵਿੰਗ ਲੋ ਆ ਉਹਦੇ ਥੱਲੇ ਆਪਾਂ ਸਟਾਪ ਲਾਸ ਲਗਾਵਾਂਗੇ, ਠੀਕ ਹੈ। ਤੇ ਆਪਾਂ ਸਟਾਪ ਲਾਸ ਫਿਲ ਕਰ ਰਹੇ ਹਾਂ। ਇੱਥੇ ਐਂਟਰੀ ਆਪਣੀ ਹੋ ਚੁੱਕੀ ਹੈ। ਐਂਟਰੀ ਦਾ ਜਿਹੜਾ ਤਰੀਕਾ ਉਹ ਸੇਮ ਉਹੀ ਜਿਹੜਾ ਤੁਹਾਨੂੰ ਪੰਦਰਾਂ ਮਿੰਟ ਦਾ ਸੈਟਅਪ ਆਪਾਂ ਦੱਸਿਆ ਹੋਇਆ ਹੈ, ਉਹੀ ਹੈ, ਠੀਕ ਹੈ। ਦੋ ਸੌ ਵੀਹ ਦੇ ਉੱਤੇ ਕੈਂਡਲ ਕਲੋਜ਼ ਕਰਨ ਤੇ ਮੈਂ ਤੁਹਾਨੂੰ ਕਿਹਾ ਸੀ ਕਿ ਦੋ ਸੌ ਸੱਠ ਤੱਕ, ਦੋ ਸੌ ਅੱਸੀ ਤੱਕ ਮੂਵ ਆ ਸਕਦਾ ਜਾਂ ਤਿੰਨ ਸੌ ਤੇਤੀ ਤੱਕ ਮੂਵ ਆ ਸਕਦਾ ਅਪ ਸਾਈਡ ਨੂੰ। ਜੋ video 'ਚ ਦੱਸਿਆ ਸੀ, ਉਸੇ ਅਕੋਰਡਿੰਗ ਆਪਾਂ ਟ੍ਰੇਡ ਪਲਾਨ ਕੀਤੀ ਹੈ। ਟ੍ਰੇਡ ਆਪਣੀ ਹੋ ਚੁੱਕੀ ਹੈ, ਸਟਾਪ ਲਾਸ ਲੱਗ ਚੁੱਕਿਆ ਹੈ, ਠੀਕ ਹੈ। ਤੇ ਵੇਟ ਕਰਦੇ ਹਾਂ ਕਿਸ ਤਰ੍ਹਾਂ ਆਪਾਂ ਨੂੰ ਇਹਦੇ ਵਿੱਚ ਪ੍ਰੋਫਿਟ ਦੇਖਣ ਨੂੰ ਮਿਲਦਾ ਹੈ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਕਿ ਰੀਲ ਨੂੰ ਆਪਾਂ ਕੱਟ ਕੱਟ ਕੇ ਬਣਾਇਆ ਕਿਉਂਕਿ ਛੋਟੀ ਹੈ, ਤੇ ਇਸ ਕਰਕੇ ਇਹ ਨਾ ਸਮਝੋ ਕਿ ਮਤਲਬ ਕਿ ਤੁਹਾਨੂੰ ਕਈ ਵਾਰ ਇਹ ਲੱਗਣਾ ਕਿ ਇੱਕਦਮ ਪ੍ਰੋਫਿਟ ਕਿਵੇਂ ਵਧ ਗਿਆ, ਪਰ ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਵਿੱਚੋਂ ਰੀਲ ਨੂੰ ਕੱਟਿਆ ਗਿਆ ਹੈ। ਰੀਲ ਕਿਉਂਕਿ ਆਪਾਂ ਇੱਕ ਪੁਆਇੰਟ ਉਨੱਤੀ ਮਿੰਟਾਂ ਤੋਂ ਬਾਅਦ ਨਹੀਂ ਪਾ ਸਕਦੇ, ਠੀਕ ਹੈ। ਇਹ ਤੋਂ ਵੱਡੀ ਰੀਲ ਨਹੀਂ ਪੈਂਦੀ ਇਸ ਕਰਕੇ। ਤੇ ਮਾਰਕੀਟ ਦੋ ਇੱਕ ਸੌ ਤੇਈ ਇੱਕ ਸੌ ਅੱਸੀ ਨੂੰ ਟੱਚ ਕਰਨ ਤੇ ਆਪਾਂ ਇਹ ਐਂਟਰੀ ਲਈ ਸੀ, ਜਿਹੜਾ ਕਿ ਤੁਹਾਨੂੰ ਟੈਲੀਗ੍ਰਾਮ ਤੇ ਵੀ ਅਪਡੇਟ ਕਰ ਦਿੱਤਾ ਸੀ ਕੱਲ੍ਹ ਦਾ ਕਲੋਜ਼ਿੰਗ ਪ੍ਰਾਈਸ, ਠੀਕ ਹੈ। ਆਪਾਂ ਨੂੰ ਪ੍ਰੋਫਿਟ ਹੋ ਰਿਹਾ ਤੇਰਾਂ ਸੌ ਦੇ ਆਸ-ਪਾਸ। ਹੁਣ ਬੁੱਕ ਕਰਨ ਦੀ ਆਪਾਂ ਇੱਥੇ ਕੋਸ਼ਿਸ਼ ਕਰਾਂਗੇ, ਠੀਕ ਹੈ। ਤੇ ਇੱਥੇ ਬੁੱਕ ਨਹੀਂ ਹੋ ਪਾ ਰਿਹਾ ਕਿਉਂਕਿ ਆਪਾਂ ਸਟਾਪ ਲਾਸ ਲਗਾਇਆ ਪਹਿਲਾਂ, ਉਸ ਨੂੰ ਡਿਲੀਟ ਕਰਦੇ ਹਾਂ, ਫਿਰ ਆਪਾਂ ਬੁੱਕ ਕਰਦੇ ਹਾਂ। ਤੇ ਬੁੱਕ ਕਰਦੇ ਕਰਦੇ ਆਪਣਾ ਜਿਹੜਾ ਪ੍ਰੋਫਿਟ ਆ, ਆਲਮੋਸਟ ਆਪਾਂ ਨੂੰ ਪੱਚੀ ਸੌ ਦੇ ਆਸ-ਪਾਸ ਪ੍ਰੋਫਿਟ ਹੋ ਚੁੱਕਿਆ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ, ਇੱਥੇ ਚੌਵੀ ਸੌ ਤਰਾਨਵੇਂ ਰੁਪਏ ਦਾ ਆਪਾਂ ਨੂੰ ਪ੍ਰੋਫਿਟ ਹੋਇਆ ਅੱਜ ਦੀ ਟ੍ਰੇਡ ਦੇ ਵਿੱਚ ਤੇ ਬਹੁਤ ਵਧੀਆ।